ਅੰਗਰੇਜ਼ਾਂ توں ਨਕਲ ਕਰੀ ਮਹਾਰਾਜਾ ਰਣਜੀਤ ਸਿੰਘ ਦੀ। ਉਹਦੀ ਸੋਚ ਸੀ ਇਹ। اوہناں ਨੇ ਇੱਥੋਂ ਮੈਕਲਫ ਭੇਜਿਆ ਵੀ ਇਹਦਾ ਦੇਖ ਕੇ ਆ ਵੀ ਈਸਟ ਇੰਡੀਆ ਕੰਪਨੀ ਤਾਂ 10 ਵਾਰੀ ਉਹਨਾਂ ਨੇ ਹਮਲਾ ਕਰਿਆ ਫੌਜ ਨੇ। 10 ਵਾਰੀ 'ਚ ਜਿੰਨੇ ਗਏ ਉਹਦੇ ਰਾਜ 'ਚ ਸਾਰੇ ਹੀ ਮਾਰਤੇ ਉਹਨਾਂ ਨੇ, ਖਾਲਸਾ ਫੌਜ ਨੇ, ਮਹਾਰਾਜਾ ਰਣਜੀਤ ਸਿੰਘ ਦੀ ਨੇ। ਉਹ ਕਿਹੜਾ ਦੇਖਦੇ ਸੀ ਨਾਲੇ ਨਾ, ਇਹ ਜ਼ਿਆਦਾ ਜਿਹੜੇ ਫੌਜਾਂ ਉਹਨਾਂ ਨੇ ਸਿਵਲੀਅਨ ਹੀ ਹੁੰਦੇ ਸੀ ਵੀ ਹਰੇਕ ਪਿੰਡ 'ਚ ਪੰਚਾਇਤ ਨੂੰ ਕਹਿ ਤਾ ਵੀ ਤੁਸੀਂ ਉਹ ਲਾਇਸੈਂਸ ਦੇਣੇ ਆ। ਹਰੇਕ ਪਿੰਡ 'ਚ ਫੌਜ ਤਿਆਰ ਕਰਤੀ। ਸ਼ਸਤਰਧਾਰੀ ਤਾਂ ਖਾਲਸਾ ਰਹਿੰਦਾ ਹੀ ਆ, ਨਿਹੰਗ ਸਿੰਘ ਹੁੰਦੀਆਂ ਸੀ ਲਾਡਲੀਆਂ ਫੌਜਾਂ, ਇਹਨਾਂ ਤੇ ਕੋਈ ਕਾਨੂੰਨ ਵੀ ਨਹੀਂ ਸੀ ਲਾਗੂ ਹੁੰਦਾ। ਫੇਰ ਇਹਨਾਂ ਨੇ ਭੇਜਿਆ ਉਹਨੂੰ ਮੈਕਲਫ ਨੂੰ ਵੀ ਦੇਖੋ ਜਾ ਕੇ ਵੀ ਕਿਵੇਂ ਉੱਥੋਂ ਦਾ ਸਾਰਾ ਹੈਗਾ। ਫੇਰ ਉਹਨੇ ਕਿਹਾ ਵੀ ਇਹਨੂੰ ਤਾਂ ਜਿੱਤਣਾ ਬਹੁਤ ਔਖਾ, ਇਹਨਾਂ ਨੇ ਤਾਂ ਪਿੰਡ ਪਿੰਡ 'ਚ ਫੌਜ ਤਿਆਰ ਕਰੀ ਹੋਈ ਹੈ, ਘਰ ਘਰ 'ਚ ਹਥਿਆਰ ਹੈ, ਲਾਡਲੀਆਂ ਫੌਜਾਂ। ਫੇਰ ਉਹਨੇ ਕਾਨੂੰਨ ਇਹੋ ਜਿਹਾ ਬਣਾ ਤਾ ਵੀ ਜੇ ਗੁਰਦੁਆਰਾ, ਉਦੋਂ ਤਾਂ ਧਰਮਸਾਲ ਬਣਦੀ ਸੀ, ਵੀ ਜੇ ਕੋਈ ਮਸਜਿਦ ਬਣਦੀ ਨਾਲ ਮਦਰਸਾ ਬਣਾਓ। ਪਹਿਲਾਂ ਮੁਸਲਮਾਨਾਂ ਨੂੰ ਤਾਂ ਪਤਾ ਹੀ ਨਹੀਂ ਸੀ ਵੀ ਪੜ੍ਹਾਈ ਕੀ ਹੁੰਦੀ। ਹਿੰਦੂਆਂ ਦੇ ਮੰਦਰਾਂ 'ਚ ਵੀ ਕਿਹਾ ਵੀ ਸੰਸਕ੍ਰਿਤ ਸਕਾਲਰ ਦੇ ਨਾਲ ਫਿਰ ਸਕੂਲ ਕਾਲਜ ਬਣਾਓ। ਫਿਰ ਧਰਮਸ਼ਾਲਾ ਨਾਲ ਵੀ ਉਹਨੇ ਜੇ ਮਨਜ਼ੂਰੀ ਦਿੰਦੇ ਸੀ ਤਾਂ ਨਾਲ ਤਾਂ ਦਿੰਦੇ ਸੀ ਵੀ ਪਰਮਿਸ਼ਨ ਵੀ ਤੁਸੀਂ ਨਾਲ ਸਕੂਲ ਬਣਾਉਣੇ ਪੜ੍ਹਾਈ ਦੇ, ਦੋਨੇ ਵਿੱਦਿਆ ਦੇ, ਪਰਾ ਤੇ ਅਪਰਾ ਵਿੱਦਿਆ। ਫੇਰ ਉਹਨੇ ਦੇਖਿਆ ਵੀ ਇਹ ਤਾਂ ਨਹੀਂ ਔਖਾ, ਵੀ ਇਹ ਤਾਂ ਇੰਨੀ ਪੜ੍ਹਾਈ ਆਈ ਇੱਥੇ, ਉੱਥੇ ਤਾਂ 1800 ਤਕਰੀਬਨ 10 'ਚ ਇਹ ਸਕੂਲ ਸਕਾਲ ਬਣਾ ਤੇ ਸੀ ਮਹਾਰਾਜਾ ਰਣਜੀਤ ਸਿੰਘ ਨੇ, ਸਾਰੇ ਪੰਜਾਬ ਨੂੰ ਪੜ੍ਹਿਆ ਲਿਖਿਆ ਬਣਾ ਤਾ ਸੀ। ਫਿਰ ਗੋਰਿਆਂ ਨੇ ਦੇਖਿਆ, ਉਹਨੇ ਫਿਰ ਰਿਪੋਰਟ ਦਿੱਤੀ, ਫਿਰ ਇੱਥੇ 1870 ਤੋਂ ਬਾਅਦ ਆਈ ਹੈ ਪੜ੍ਹਾਈ ਇੰਗਲੈਂਡ 'ਚ, ਉਹ ਵੀ ਨਕਲ ਕਰੀ। ਫਿਰ ਉਹਨਾਂ ਨੇ ਦੇਖਿਆ ਵੀ ਸਾਡਾ ਜਿਹੜਾ ਪਾਉਂਡ ਹੈ, ਇਹ ਤਾਂ 13 ਗੁਣਾ ਵੱਧ ਕੀਮਤ ਹੈ ਸਿੱਕੇ ਦੀ, ਜਿਹੜਾ ਨਾਨਕਸ਼ਾਹੀ ਸਿੱਕਾ ਚੱਲਦਾ ਸੀ। ਉਹ ਫਿਰ ਇਹਨਾਂ ਨੇ ਦੇਖਿਆ ਵੀ ਇਹਦੀ ਇਕੋਨਮੀ ਕਿਵੇਂ ਹੋਊਗੀ। ਉਹ ਕਹਿੰਦੇ ਇਹ ਦੋ ਗੱਲਾਂ ਤੇ ਆਪਾਂ ਪਹਿਲਾਂ ਧਿਆਨ ਦਈਏ। ਕਹਿੰਦਾ ਇਹਨੂੰ ਤਾਂ 60-70 ਸਾਲ ਲੱਗਣਗੇ। ਪਰ ਉਹਨੇ ਫਿਰ ਗੌਰਮਿੰਟ ਨੇ ਕਹਿੰਦਾ ਮੇਰਾ ਸਾਥ ਦਿੱਤਾ। ਜਿਹੜਾ ਕਾਇਦਾ ਹੁੰਦਾ ਸੀ, ਜਿਹਤੋਂ ਊੜਾ ਆੜਾ ਪੜ੍ਹਾਉਂਦੇ ਸੀ ਜਾਂ ਦੂਜੇ ਅਲਫ ਬੇ ਉਰਦੂ ਦੇ ਜਾਂ ਹੋਰ, ਉਹਨਾਂ ਨੇ ਉਹਦੀ ਕੀਮਤ ਰੱਖੀ ਵੀ 6 ਆਨੇ ਦਵਾਂਗੇ ਜਿਹੜਾ ਸਾਡੇ ਕੋਲ ਜਮ੍ਹਾਂ ਕਰਾ ਦੂਗਾ, ਜਿਹੜਾ ਹਥਿਆਰ ਜਮ੍ਹਾਂ ਕਰਾ ਦੂਗਾ ਉਹਦਾ 3 ਆਨੇ ਦਵਾਂਗੇ। ਇਹਨਾਂ ਨੇ ਗੋਰਿਆਂ ਨੇ ਫਿਰ ਉਹ ਪੈਸਾ ਦੇ ਕੇ ਸਾਰੇ ਜਮ੍ਹਾਂ ਕਰਾ ਲਏ। ਉਹ ਫਿਰ ਇਹਨਾਂ ਨੇ ਫੂਕ ਫਾਕ ਤੇ ਪੜ੍ਹਾਈ ਉੱਧਰੋਂ ਫਿਰ ਖਤਮ ਕਰਤੀ। ਫਿਰ ਜਦੋਂ ਦੇਖਿਆ ਖਾਲਸਾ ਰਾਜ ਦਾ, ਫਿਰ ਇਹਨਾਂ ਨੇ ਪਾੜੋ ਤੇ ਦੂਜੀ ਨੀਤੀ ਲਾਗੂ ਕਰਤੀ। ਜਿਹੜਾ ਉਹਨੇ ਕੰਮ 70-80 ਸਾਲ ਮੰਗੇ ਸੀ, ਉਹਨੇ 34 'ਚ ਖਤਮ ਕਰਤਾ ਪੰਜਾਬ ਦਾ। ਉਹ ਤੋਂ ਬਾਅਦ ਫਿਰ ਉਹਨੇ ਇੱਥੇ ਕਰਦੇ ਕਰਾਉਂਦੇ ਨੇ ਆਪਸ ਵਿੱਚ ਹੀ ਮਹਾਰਾਜਾ ਰਣਜੀਤ ਸਿੰਘ 1800 ਜਿਹੜਾ 49, 50 ਕੁ ਸਾਲ ਹੀ ਰਿਹਾ ਉਹਦਾ ਰਾਜ, ਬਸ ਫਿਰ ਖਤਮ ਹੋ ਗਿਆ। ਪਰ ਫਿਰ ਵੀ ਅੰਗਰੇਜ਼ਾਂ ਨੂੰ 100 ਸਾਲ ਵੱਧ ਲੱਗਿਆ ਪੰਜਾਬ 'ਚ ਜਾਣ ਨੂੰ।
ਨਹੀਂ, ایتھے تاں وڈے وڈے ہار من گئے سی، ਸਿਕੰਦਰ ورگے، اوہ وی مڑ جاندے سی راجے پورس توں، اس طرح انبی ਰਾਜੇ ਤੋਂ ਹਾਰਦੇ ਹਾਰਦੇ। ایہہ تاں بہت اپر ਸੀ ਗੁਰੂਆਂ ਪੀਰਾਂ ਦੀ ਧਰਤੀ। ਹੁਣ ਵੀ ਠੀਕ ای ہے۔ جیہڑیاں لاڈلیاں فੌਜਾਂ پرواہ نہیں سی کردیاں، ہن ਵੀ نہیں ਸੀ کردیاں۔ اوہ تاں ایتھوں فیر جدوں ਫਰਾਂਸ ਹਾਰ گیا ਇੰਗਲੈਂਡ ਤੋਂ، اس ਦਿਨ ایہہ ہونا سی وی ਰਾਜ کیہدا ہووے۔ ایہناں نے کہیا وی نپولین جیہڑا بوناپارٹ ہے وی کیہڑی چیز توں ڈردا؟ اوہ کہندے بلیاں توں ڈردا۔ 6 مہینے دا سی جدوں اوہدے چھاتی تے بلی چڑھ گئی سی بچے دے، اوہنوں فوبیا ہو گیا۔ فوبیا دا، وہم دا علاج کوئی ہوندا نہیں۔ فیر ایہناں نے نا، جیہڑا اودھرلے پاسے نیلسن سی ਇੰਗਲੈਂਡ ਦਾ ਸੈਨਾਪਤੀ، اوہناں ਨੇ کی کریا؟ ਬਿੱਲੀਆਂ چھڈ تیاں ہزاراں ای ਮੈਦਾਨੇ ਜੰਗ 'ਚ۔ اوہ ਬਿੱਲੀਆਂ ਨੂੰ ਦੇਖ ਕੇ ਨਪੋਲੀਅਨ ਡਰ گیا، ਹਾਰ گیا، ਫਰਾਂਸ ਹਾਰ گیا۔ نہیں تاں ਫਰਾਂਸ ایہناں دا ਰਾਜ ਹੋਣਾ سی۔ فیر ایہناں دا، ਇੰਗਲੈਂਡ والیاں ਦਾ ਰਾਜ ہو گیا۔ فیر اوہ توں بعد دیکھ لو، فیر ایہناں نے سارے اوہی انٹرنیشنل لینگویج بن گئی ਇੰਗਲਿਸ਼۔ ایہناں دا ای فیر کیلنڈر لاگو ہو گیا۔ پہلاں تاں ہن آہ نواں ਸਾਲ جیہڑی آؤن والی 14 ਮਾਰਚ، ایہہ توں شروع ہوندا ਬਿਕਰਮਾਜੀਤ ਦਾ، ਚੇਤ ਗੋਬਿੰਦ ਅਰਾਧੀਐ ਹੋਵੈ ਆਨੰਦ ਘਣਾ। اوہنوں پتا ای نہیں وی اوہنوں ਆਨੰਦ کوئی خوشی مناؤندا ای نہیں، ایہدی خوਸ਼ੀ مناؤندے آ جیہڑا 1 ਜਨਵਰੀ ہوندی۔ فیر ایہناں دا جیہدا ਰਾਜ ہوندا، اوہدا سکہ چلدا۔ ہن دیکھ لو، اوہی جیہڑا انڈیا دی کرنسی ہے، 100 ਗੁਣਾ ਥੱਲੇ آ گئی ਇੰਗਲੈਂਡ توں، جیہڑی 13 ਗੁਣਾ ودھ سی ਮਹਾਰਾਜਾ ਰਣਜੀਤ ਸਿੰਘ ਦੇ ਟਾਈਮ 'ਚ۔ اوہ ਦੋ ਚੀਜ਼ਾਂ جیہڑیاں ਬੇਸ ਸੀ، اوہ ختم کرتیاں، ਪਰਾ ਤੇ ਅਪਰਾ ਵਿੱਦਿਆ। وی اندروں وی بندہ ਸਟਰੋਂਗ ہووے، باہروں وی ہووے۔ ਮਹਾਰਾਜ ਨੇ، ਗੁਰੂ ਗੋਬਿੰਦ ਸਿੰਘ ਜੀ ਨੇ ਇਹੀ ਇੱਥੋਂ ਤੱਕ ਕਹਿ تا سی ਵੀ ਬਿਨਾਂ ਸ਼ਸਤਰਧਾਰੀ ਤੋਂ ਅਸੀਂ ਦਰਸ਼ਨ ਨਹੀਂ ਦੇਣੇ। ਫੇਰ ਵਿੱਦਿਆ ਦਾ ਇੰਨਾ ਪਿਆਰ ਸੀ ਉਹਨਾਂ ਦਾ, ਉਹਨਾਂ ਨੇ 52 ਤਾਂ ਕਵੀ ਰੱਖੇ ਹੋਏ ਸੀ, 50 ਲਿਖਾਰੀ ਸੀ, 102 ਲਗਾਤਾਰ ਲੱਗੇ ਰਹਿੰਦੇ ਸੀ ਰਿਸਰਚ ਕਰਨ। اوہ تاں ایہنے ਸਰਸਾ ਨੇ ਰੋੜ੍ਹਤਾ। اک ਗ੍ਰੰਥ ਸੀ 9 ਮਣ ਦਾ, ਵਿਦਿਆਧਰ, بہت وڈا، ਗੱਡਿਆਂ ਤੇ ਲੱਦਿਆ ਹੋਇਆ ਸੀ। اوہدے تھوڑے جیہے ਪੰਨੇ ਰਹਿ ਗਏ ਪਿੱਛੇ, ਅਸੀਂ ਆਤਮ ਮਾਰਗ 'ਚ ਮਹਾਰਾਜ ਨੇ ਛਪਾਏ اوہ۔ ਬੜਾ ਸੋਹਣਾ ਸੀ اوہ، اوہدے وچ ਤੱਤ ਬਚਨ ਲਿਖੇ ਹੋਏ। ایہہ تاں ایہہ ਅੰਗਰੇਜ਼ਾਂ ਨੇ ਖ਼ਤਮ ਕਰਤੀ ਸੰਸਕ੍ਰਿਤੀ ਉੱਧਰ ਜਾ ਕੇ ਨਾ। ایہہ ਤੇਜ਼ ਸੀ, ایہناں نوں ਪਤਾ ਸੀ وی ایہہ ਗੁਲਾਮੀ ਕਿਵੇਂ ਆਊਗੀ ਇਹਨਾਂ ਦੇ, ایہہ تاں ਆਉਣੀ ਨਹੀਂ۔ ਨਹੀਂ ਫੇਰ ਉਹਨਾਂ ਨੇ ਡਿਵਾਈਡ ਐਂਡ ਰੂਲ ਲਾਗੂ ਕਰਤਾ ਵੀ ਇਹਨਾਂ ਨੂੰ ਆਪਸ ਵਿੱਚ ਲੜਾ ਦਿਓ, ਫੇਰ ਸ਼ਕਤੀ ਘਟ ਜਾਂਦੀ। ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ। ਕਹਿੰਦਾ ਜੇ ਅੱਜ ਹੁੰਦੀ ਸਰਕਾਰ, ਕਹਿੰਦੇ ਤੇਰੀਆਂ ਮੁੱਲ ਪਾਉਂਦਾ ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ। ਫੇਰ ਉਹਨੇ ਬਹੁਤ ਸੋਹਣਾ ਕਵੀ ਨੇ ਲਿਖਿਆ ਸਾਰੀਆਂ ਇਹ ਗੱਲਾਂ।
ਵਿਰਾਸਤ ਬਹੁਤ ਉੱਚੀ ਹੈ। ਦੇਖ ਲਓ, ਪੰਜਾਬੀ ਜਿੱਥੇ ਵੀ ਜਾਂਦੇ ਤਾਂ ਹੀ ਕਾਮਯਾਬ ਹੈ। ਇਹਨਾਂ ਦੇਸ਼ਾਂ 'ਚ ਆ ਕੇ ਵੀ ਤੁਸੀਂ ਕਿੰਨੀਆਂ ਮਿਹਨਤਾਂ ਕਰੀਆਂ, ਹਾਰਡ ਵਰਕ ਕਰਿਆ, ਕਿਉਂਕਿ ਇਹਨੂੰ ਮਹਾਰਾਜ ਨੇ ਅਸੂਲ ਦਿੱਤਾ। ਇਹਨਾਂ ਨੇ ਤਾਂ ਬਾਅਦ 'ਚ ਕਿਹਾ ਵੀ ਵਰਕ is worship. ਮਹਾਰਾਜ ਨੇ ਪਹਿਲਾਂ ਹੀ ਕਿਹਾ ਵੀ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਕਿਰਤ ਨੂੰ ਮਹੱਤਤਾ ਦਿੱਤੀ ਹੈ। ਘਾਲ ਖਾਏ ਕੁਛ ਹੱਥੋਂ ਦੇ, ਨਾਨਕ ਰਾਹ ਪਛਾਣੈ ਸੇ। ਬਹੁਤ ਸੋਹਣਾ ਹੈ ਤਾਂ ਤੁਹਾਡਾ ਇੱਥੇ ਤਾਂ। ਵੱਡੀ ਗੱਲ ਇੱਥੇ ਸਤਸੰਗ ਜਿਹੜੀ ਬਾਬਾ ਜੀ ਦੇ ਗਏ, ਉਹ ਬਹੁਤ ਸੋਹਣਾ ਹੈ। ਇੰਨੇ ਸਾਲਾਂ ਤੋਂ, 30 ਸਾਲ ਹੋ ਗਏ ਸਤਸੰਗ ਚੱਲਦੀ ਨੂੰ, ਨਿਰੰਤਰ ਚੱਲ ਰਹੀ ਹੈ। ਫਿਰ ਸਤਸੰਗ ਦੀ ਜੁਗਤ ਵੀ ਦੱਸੀ ਵੀ ਅੰਦਰ ਦੀ ਸੈਲਫ ਰਿਸਰਚ ਕਰੋ। ਅੰਦਰੋਂ ਸਟਰੋਂਗ ਹੋਵੋਗੇ ਤੁਸੀਂ, ਬਾਹਰੋਂ ਤਾਂ ਆਪੇ ਹੀ ਸਾਰਾ ਕੁਝ ਹੋ ਜਾਂਦਾ ਕੰਮ। ਜੇ ਤੁਹਾਡੀ will power strong ਹੈ, ਗਟਸ ਹੈ, 50% ਹੈ, ਪਹਿਲਾਂ ਹੀ ਕੰਮ ਹੋ ਜੂ। 50% ਨੂੰ ਕਹਿੰਦੇ ਐਫਰਟਸ ਕਰ ਲਓ ਥੋੜ੍ਹੇ ਬਹੁਤ, ਹੱਥ ਪੈਰ ਮਾਰ ਲਓ, ਹੋ ਹੀ ਜਾਣਾ ਕੰਮ। ਇਹ ਤਾਂ ਬਹੁਤ ਸੋਹਣਾ ਹੈ। ਫਿਰ ਅੰਦਰੋਂ ਰਿਸਰਚ ਕਰਨ ਵਾਸਤੇ ਉਹਨਾਂ ਨੇ ਇੱਥੇ ਕਿਹਾ ਵੀ ਇਸ ਤਰ੍ਹਾਂ ਸਵਾਸ ਰਾਹੀਂ ਅਭਿਆਸ ਕਰੋ, ਇਹਦੇ ਨਾਲ ਸਾਰਾ ਕੁਝ ਠੀਕ ਹੋ ਜਾਂਦਾ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਲਿਆ।
ਹਾਂਜੀ।